ਖਰੜ ਦੇ ਵਿਧਾਇਕਾਂ ਹੋਰਾਂ ਨੇ ਸਿਆਸਤ ਛੱਡਣ ਦੀ ਗੱਲ ਕਰਤੀ, ਸੁੰਨਾ ਹੁੰਦਾ ਹੁੰਦਾ ਹਲਕਾ, ਫੇਰ ਅਸਤੀਫਾ ਵਾਪਸ ਹੋ ਗਿਆ।
ਦੇਖੋ, ਇਹ ਤਾਂ ਮਰ ਜੋ ਚਿੜੀਓ ਜਿਉਂ ਜੋ ਚਿੜੀਓ ਵਾਲੀ ਗੱਲ ਹੈ। ਜਦੋਂ ਅਸਤੀਫਾ ਦੇ ਕੇ ਇੱਕ ਪਾਸੇ ਤਾਂ ਲੋਕਾਂ ਨੇ ਉਹਨਾਂ ਭਾਵਨਾਵਾਂ ਨਾਲ ਖਿਲਵਾੜ ਹੈ। ਲੋਕੀ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਛੱਡ ਕੇ ਚਲੇ ਜਾਓ, ਇਹ ਕਹਿੰਦੇ ਜਿਹੜੀ ਜ਼ਿੰਮੇਵਾਰੀ ਤੇ ਤੁਹਾਨੂੰ ਬਿਠਾਇਆ ਉਹ ਪੂਰੀ ਤਾਂ ਕਰੋ। ਕੋਈ ਬੋਲੇ ਕੋਈ ਨਾ ਬੋਲੇ, ਭ੍ਰਿਸ਼ਟਾਚਾਰ ਉਸੇ ਤਰ੍ਹਾਂ ਕਾਇਮ ਹੈ, ਮੈਨਿੰਗ ਉਸੇ ਤਰ੍ਹਾਂ ਹੈ, ਥਾਂ ਥਾਂ ਸੜਕਾਂ ਟੁੱਟੀਆਂ ਪਈਆਂ, ਖੱਡੇ ਹੈ।
ਕੀ ਪਤਾ ਇਸ ਕਰਕੇ ਦਿੱਤਾ ਹੋਵੇ ਵੀ ਕੰਮ ਹੋ ਨਹੀਂ ਪਾ ਰਹੇ, ਮੈਂ ਕੰਮ ਨਹੀਂ ਕਰ ਪਾ ਰਹੀ, ਮੈਨੂੰ ਉਹਨਾਂ ਸਹਿਯੋਗ ਨਹੀਂ ਮਿਲ ਪਾ ਰਿਹਾ, ਸ਼ਾਇਦ ਇਸੇ ਕਰਕੇ ਅਸਤੀਫਾ ਦਿੱਤਾ ਹੋਵੇ।
ਸੋ ਇਹਦੇ ਪਿੱਛੇ ਲੋਕਾਂ ਵਾਸਤੇ ਕੁਝ ਨਹੀਂ ਹੋ ਰਿਹਾ ਕਿ ਮੈਂ ਲੋਕਾਂ ਦੀਆਂ ਭਾਵਨਾਵਾਂ ਲਈ ਮੇਰੇ ਕੰਮ ਨਹੀਂ ਹੋ ਰਹੇ, ਮੈਂ ਅਸਤੀਫਾ ਦੇ ਰਹੇ। ਇਹ ਤਾਂ ਪਿੱਛੇ ਮਨੋਰਥ ਆਪਣੇ ਹੀ ਹੈ। ਜੇਕਰ ਐਸਾ ਹੁੰਦਾ ਤਾਂ ਫਿਰ ਖੜ ਕੇ ਲੜਦੇ, ਫਿਰ ਅੱਜ ਲੋਕ ਵੀ ਕਹਿੰਦੇ ਜੇ ਉਹਨੇ ਅਸਤੀਫਾ ਦੇਤਾ ਤਾਂ ਪੂਰੀ ਆਮ ਆਦਮੀ ਪਾਰਟੀ ਨਹੀਂ ਸਾਡੇ ਹਲਕੇ ਵਿੱਚ ਵੜੇਗੀ। ਆ ਤਾਂ ਵਿਰੋਧ ਵੀ ਨਹੀਂ ਕਿਸੇ ਨੇ ਕੀਤਾ ਅਸਤੀਫਾ ਦੇ ਤੇ ਵਰਕਰ ਵੀ ਵਿਚਾਰੇ ਚੁੱਪ ਬੈਠ ਗਏ। ਕਿਉਂ
ਕਿਉਂ ਬੈਠ ਕੇ ਚੁੱਪ ਵਰਕਰ? ਸਭ ਨੂੰ ਠੀਕ ਲੱਗਿਆ ਮਤਲਬ ਅਸਤੀਫਾ ਦੇਣਾ?
ਨਹੀਂ? ਆਪਾਂ ਤਾਂ ਫਿਰ ਇਹੀ ਕਹਾਂਗੇ ਕਿਉਂ ਨਹੀਂ ਬੋਲੇ ਕੱਲ? ਹੁਣ ਤਾਂ ਜੇਕਰ ਲੋਕਾਂ ਲਈ ਲੜੇ ਹੁੰਦੇ ਤਾਂ ਤਾਂ ਫਿਰ ਉਹਨਾਂ ਦਾ ਭੁਚਾਲ ਆ ਜਾਣਾ ਚਾਹੀਦਾ ਸੀ। ਲੋਕਾਂ ਵੱਲੋਂ ਵਿਰੋਧ ਹੁੰਦਾ, ਉਹਦੇ ਵਰਕਰਾਂ ਵੱਲੋਂ ਤਾਂ ਹੁੰਦਾ। ਕਿੰਨਾ ਕੁ ਵਿਰੋਧ ਹੋਇਆ ਤੁਹਾਡੇ ਸਾਹਮਣੇ ਹੈ।
ਬੀਬਾ ਜੀ ਨੇ ਤਾਂ ਵਿਧਾਨ ਸਭਾ 'ਚ ਖੜ੍ਹ ਕੇ ਇਹ ਗੱਲ ਕਹੀ ਸੀ ਵੀ ਜੇ ਅਸੀਂ ਨਹੀਂ ਲੋਕਾਂ ਦੇ ਕੰਮ ਕਰਾ ਸਕਾਂਗੇ ਤਾਂ ਅਸੀਂ ਅਸਤੀਫੇ ਦੇਵਾਂਗੇ।
ਜੇ ਪੰਜ ਸਾਲਾਂ 'ਚ ਪੰਜ ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ ਸੱਤਰ ਸਾਲਾਂ 'ਚ ਨਹੀਂ ਕੀਤੇ, ਮੈਂ ਸਿਆਸਤ ਛੱਡ ਦਊਂਗੀ ਜੀ।
ਸੜਕ ਨਹੀਂ ਕੋਈ ਠੀਕ ਹੋਈ, ਹਸਪਤਾਲਾਂ ਦੇ ਹਾਲਾਤ ਜਿਉਂਦੇ ਤਿਉਂ ਨੇ, ਤੇ ਉਹ ਕੁਰਾਲੀ ਜਾ ਕੇ ਦੇਖ ਲਓ ਬਾਥਰੂਮਾਂ ਦੇ ਹਾਲਾਤ ਤੇ ਦਫ਼ਤਰਾਂ ਦੇ ਦੇਖ ਲਓ। ਕੰਮ ਤਾਂ ਇਹ ਹੈ ਵੀ ਬਿਲਕੁਲ ਵੀ ਜਿਹੜੇ ਕਹੇ ਸੀ ਕਿ ਇਹ ਨਹੀਂ ਹੋਣਗੇ ਨਜਾਇਜ਼ ਕੰਮ, ਜਿਉਂਦੇ ਤਿਉਂ ਜਾਰੀ ਹੈ। ਕੰਮ ਹਲਕਾ ਖਰੜ ਤਾਂ ਇੱਕ ਲਵਾਰਸ ਦੀ ਤਰ੍ਹਾਂ ਪਿਆ ਜੇ ਵੀ ਹੁੰਦੇ ਹੋਈ ਕੋਈ ਮਿਲੇ ਨਹੀਂ ਸਕਦਾ। ਇੱਥੋਂ ਅੱਧਾ ਕਿਲੋਮੀਟਰ ਤੇ ਪਿੰਡ ਹੈ ਜੀ, ਅੱਧਾ ਕਿਲੋਮੀਟਰ ਤੋਂ ਵੀ ਘੱਟ, ਪੌਣੇ ਇੱਕ ਮਿੰਟ ਦਾ ਰਸਤਾ ਪਿੰਡ ਦਾ, ਦੋ ਮਿੰਟ ਤੇ ਪਹਿਲਾਂ ਜਾ ਕੇ ਦਿਖਾਇਓ ਕਿੰਨੇ ਕਿੰਨੇ ਟੋਏ ਹੈ।
ਪਰ ਬਹੁਤ ਸਾਰੇ ਲੋਕ ਤਾਂ ਫਿਰ ਚੁੱਪ ਬੈਠੇ, ਲੋਕ ਕਿਉਂ ਚੁੱਪ ਬੈਠੇ ਜੇ ਇੰਨੇ ਹਾਲਾਤ ਮਾੜੇ?
ਉਹ ਕਹਿੰਦੇ ਡੁੱਬੀ ਤਾਂ ਜੇ ਸਾਹ ਨਾ ਆਇਆ। ਜੇਕਰ ਅਸੀਂ ਇਹ ਸੋਚ ਲਈਏ ਅਸੀਂ ਵੋਟ ਪਾਈ ਕਿਉਂ ਹੈ, ਮੇਰੇ ਉਹ ਹੱਕ ਹੈ, ਮੈਂ ਉਹ ਲੈਣਾ, ਬੋਲਣ ਲੱਗੇ, ਫਿਰ ਤਾਂ ਸਾਨੂੰ ਸਰਕਾਰਾਂ ਨੂੰ ਕਹਿਣ ਦੀ ਲੋੜ ਨਹੀਂ, ਸੁਧਾਰ ਅਸੀਂ ਆਪੇ ਕਰ ਲੈਣਾ।
ਰੋਸ ਤੁਹਾਡਾ ਅਨਮੋਲ ਗਗਨ ਮਾਨ ਹੋਰਾਂ ਦੇ ਉੱਤੇ ਹੈ ਜਾਂ ਫਿਰ ਪਾਰਟੀ ਦੇ ਉੱਤੇ?
ਹੁਣ ਸਾਡੀ ਆਵਾਜ਼ ਤਾਂ ਸਾਡਾ ਵਿਧਾਇਕ ਪਹੁੰਚਾਏਗਾ ਨਾ ਜਿਹੜੀਆਂ ਮੁਸ਼ਕਲਾਂ ਸਰਕਾਰ ਦੇ ਕੋਲ, ਅਸੀਂ ਤਾਂ ਆਪਣੇ ਵਿਧਾਇਕ ਨੂੰ ਇਹ ਕਹਾਂਗੇ ਉਹੀ ਸਾਡੀ ਸਰਕਾਰ ਹੈ। ਜਿੱਥੇ ਅੱਜ ਕਿਸਾਨ ਐਮਐਸਪੀ ਨੂੰ ਲੈ ਕੇ ਹੋਰ ਮੰਗਾਂ ਨੂੰ ਲੈ ਕੇ ਸੜਕਾਂ ਤੋਂ ਰੁਲ ਰਹੇ ਨੇ, ਬੈਠੇ ਹੋਏ ਕਿਸਾਨ ਵੀ ਉਠਾ ਦਿੱਤੇ ਨੇ, ਕਿੰਨਾ ਕੁ ਕੋਈ ਉਹਨਾਂ ਦੇ ਹੱਕ ਵਿੱਚ ਨਾਅਰਾ ਮਾਰਿਆ। ਬਾਈਬਲ ਕਲਾਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ, ਨਸ਼ਿਆਂ ਨੂੰ ਖਤਮ ਕਰਨਾ, ਇਹਨਾਂ ਨੂੰ ਆਧਾਰ ਲੈ ਕੇ ਵੋਟ ਪਈ ਸੀ। ਕੀ ਅਸੀਂ ਤਾਂ ਇਹ ਸਵਾਲ ਕਰਦੇ ਹਾਂ, ਇਹਨਾਂ ਮੁੱਖ ਮਸਲਿਆਂ ਦਾ ਹੱਲ ਹੋ ਗਿਆ? ਜੇਕਰ ਹੋ ਗਿਆ ਤਾਂ ਅਸੀਂ ਸਾਰੇ ਕਹਾਂਗੇ ਸਰਕਾਰ ਅੱਗੇ ਨੂੰ ਵੀ ਇਹੀ ਆਉਣੀ ਚਾਹੀਦੀ ਹੈ। ਜੇਕਰ ਨਹੀਂ ਹੋਇਆ ਤਾਂ ਤਾਂ ਫਿਰ ਦੂਜਿਆਂ ਦੇ ਵਾਂਗ ਠੱਗੇ ਹੋਏ ਹੀ ਆ, ਸਾਡੇ ਨਾਲ ਧੋਖਾ ਹੀ ਹੋ ਰਿਹਾ, ਇੱਕ ਜੁਮਲੇ ਹੀ ਹੋ ਰਹੇ ਆ। ਜੇਕਰ ਅਸਤੀਫਾ ਹੋਵੇ ਨਾ ਸੁਣੇ ਤਾਂ ਲੋਕਾਂ ਦੇ ਹੱਕ ਵਿੱਚ ਹੋਵੇ। ਹੁਣ ਅੰਦਰੋਂ ਅੰਦਰੀ ਮੈਂ ਭਾਵੇਂ ਤੁਹਾਡੇ ਹੱਕ ਵਿੱਚ ਦਿੱਤਾ, ਭਾਵੇਂ ਵਿਰੋਧ ਵਿੱਚ ਦਿੱਤਾ, ਮੈਂ ਦੇ ਵੀ ਦਿੱਤਾ, ਮੈਂ ਲੈ ਵੀ ਲਿਆ ਵਾਪਸ, ਉਹਨਾਂ ਗੱਲਾਂ ਦਾ ਹੁਣ ਸਾਨੂੰ ਕੀ ਪਤਾ ਪਰਦੇ ਪਿੱਛੇ ਤੁਹਾਡੇ ਘਰ ਦੇ ਵਿੱਚ ਕੀ ਹੈ, ਲੋਕਾਂ ਦੇ ਸਾਹਮਣੇ ਤਾਂ ਕੁਛ ਹੀ ਨਹੀਂ ਆਇਆ ਨਾ।
ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨ ਮਾਨ ਨੇ ਜਦੋਂ ਹੀ ਅਸਤੀਫੇ ਦੇ ਬਾਰੇ ਵਿੱਚ ਪੋਸਟ ਪਾਈ, ਸਿਆਸਤ ਛੱਡਣ ਦਾ ਜ਼ਿਕਰ ਕੀਤਾ, ਨਾਲ ਹੀ ਚਰਚਾਵਾਂ ਤੇਜ਼ ਹੋ ਗਈਆਂ। ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਛਿੜ ਗਈ, ਲੋਕਾਂ ਦੇ ਵਿੱਚ ਚਰਚਾ ਛਿੜ ਗਈ ਕਿ ਹੁਣ ਖਰੜ ਦਾ ਵਾਲੀ ਵਾਰਸ ਕੌਣ ਹੋਊਗਾ। ਅਸੀਂ ਇੰਨੇ ਲੋਕਾਂ ਨੇ ਵੋਟਾਂ ਪਾ ਕੇ ਜਿਸ ਵਿਧਾਇਕ ਨੂੰ ਜਿਤਾਇਆ ਸੀ, ਉਸ ਦੇ ਵੱਲੋਂ ਆਖਰ ਅਸਤੀਫਾ ਕਿਉਂ ਦਿੱਤਾ ਗਿਆ? ਪਰ ਨਾਲ ਹੀ ਉਹ ਅਸਤੀਫਾ ਹੁਣ ਵਾਪਸ ਹੋ ਜਾਂਦਾ ਹੈ। ਅਮਨ ਅਰੋੜਾ ਹੋਰੀ ਘਰ ਪਹੁੰਚੇ, ਸਮਝਾਇਆ ਤੇ ਹੁਣ ਬਿਆਨ ਇਹ ਆਉਂਦਾ ਕਿ ਪਾਰਟੀ ਦੇ ਨਾਲ ਸਹਿਮਤ ਹਾਂ। ਤੇ ਹੁਣ ਗੱਲਾਂ ਲੋਕਾਂ ਨੂੰ ਇਹ ਕਿਸ ਤਰ੍ਹਾਂ ਲੱਗਦੀਆਂ, ਲੋਕ ਇਸ ਪੂਰੀ ਗੱਲਬਾਤ ਨੂੰ ਕਿਸ ਤਰ੍ਹਾਂ ਦੇਖਦੇ ਆ, ਅਸਤੀਫੇ ਨੂੰ, ਸਿਆਸਤ ਛੱਡਣ ਨੂੰ, ਅਸਤੀਫਾ ਵਾਪਸ ਲੈਣ ਨੂੰ ਤੇ ਫੇਰ ਪਾਰਟੀ ਨਾਲ ਸਹਿਮਤ ਹੋਣ ਨੂੰ? ਸਾਡੇ ਨਾਲ ਰਵਿੰਦਰ ਸਿੰਘ ਬਜੀਦਪੁਰ ਇਸੇ ਹਲਕੇ ਦੇ ਨਾਲ ਸੰਬੰਧ ਰੱਖਦੇ ਆ ਤੇ ਸੋਸ਼ਲ ਕੰਮਾਂ ਦੇ ਵਿੱਚ ਐਕਟਿਵ ਵੀ ਰਹਿੰਦੇ। ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਖਰੜ ਦੇ ਵਿਧਾਇਕਾਂ ਹੋਰਾਂ ਨੇ ਪਹਿਲਾਂ ਸਿਆਸਤ ਛੱਡਣ ਦੀ ਗੱਲ ਕਰਤੀ ਤੇ ਖਾਲੀ ਹੋ ਚੱਲਿਆ ਸੀ, ਸੁੰਨਾ ਹੁੰਦਾ ਹੁੰਦਾ ਹਲਕਾ, ਫੇਰ ਅਸਤੀਫਾ ਵਾਪਸ ਹੋ ਗਿਆ?
ਦੇਖੋ, ਇਹ ਤਾਂ ਮਰਜੋ ਚਿੜੀਓ ਜਿਉਂ ਚਿੜੀਓ ਵਾਲੀ ਗੱਲ ਹੈ ਕਿ ਹਲਕੇ ਦੇ ਲੋਕਾਂ ਨੇ ਬਹੁਤ ਵੱਡੇ ਬਹੁਮਤ ਦੇ ਨਾਲ ਜਿਤਾਇਆ। ਜਦੋਂ ਅਸਤੀਫਾ ਦੇ ਕੇ ਇੱਕ ਪਾਸੇ ਤਾਂ ਲੋਕਾਂ ਨੇ ਉਹਨਾਂ ਭਾਵਨਾਵਾਂ ਨਾਲ ਖਿਲਵਾੜ ਹੈ। ਲੋਕੀ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਛੱਡ ਕੇ ਚਲੇ ਜਾਓ, ਇਹ ਕਹਿੰਦੇ ਜਿਹੜੀ ਜ਼ਿੰਮੇਵਾਰੀ ਤੇ ਤੁਹਾਨੂੰ ਬਿਠਾਇਆ ਉਹ ਪੂਰੀ ਤਾਂ ਕਰੋ। ਅੱਜ ਹਲਕੇ ਦਾ ਬੁਰਾ ਹਾਲ ਹੈ, ਇੱਥੇ ਮੈਨੂੰ ਕਹਿਣ ਦੇ ਵਿੱਚ ਕੋਈ ਉਹ ਨਹੀਂ, ਕੋਈ ਬੋਲੇ ਕੋਈ ਨਾ ਬੋਲੇ, ਭ੍ਰਿਸ਼ਟਾਚਾਰ ਉਸੇ ਤਰ੍ਹਾਂ ਕਾਇਮ ਹੈ, ਮੈਨਿੰਗ ਉਸੇ ਤਰ੍ਹਾਂ ਹੈ, ਥਾਂ ਥਾਂ ਸੜਕਾਂ ਟੁੱਟੀਆਂ ਪਈਆਂ, ਖੱਡੇ ਹੈ, ਮੁਸ਼ਕਲਾਂ ਜਿਉਂ ਦੀਆਂ ਤਿਉਂ ਹੈ। ਜੇਕਰ ਕੋਈ ਮਿਲਣ ਜਾਂਦਾ ਤਾਂ ਉਹਨਾਂ ਨੂੰ ਮਿਲਿਆ ਨਹੀਂ ਜਾਂਦਾ। ਉਹ ਹਾਲਾਤ ਹੈ ਕਿ ਅੱਜ ਪਹਿਲਾਂ ਤਾਂ ਜਿਹੜੀ ਅਸਤੀਫੇ ਦੀ ਗੱਲ ਹੈ, ਉਹ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇੱਕ ਖਿਲਵਾੜ ਹੋ ਰਿਹਾ। ਆਪਣੀ ਮਰਜ਼ੀ ਲਈ ਸਰਕਾਰ ਤੇ ਦਬਾਅ ਪਾਉਣ ਲਈ ਅਸਤੀਫੇ ਦੇ ਦਿਓ, ਕੋਈ ਮੰਨ ਜਾਓ।
ਕੀ ਪਤਾ ਇਸ ਕਰਕੇ ਦਿੱਤਾ ਹੋਵੇ ਵੀ ਕੰਮ ਹੋ ਨਹੀਂ ਪਾ ਰਹੇ, ਮੈਂ ਕੰਮ ਨਹੀਂ ਕਰ ਪਾ ਰਹੀ, ਮੈਨੂੰ ਉਹਨਾਂ ਸਹਿਯੋਗ ਨਹੀਂ ਮਿਲ ਪਾ ਰਿਹਾ, ਸ਼ਾਇਦ ਇਸੇ ਕਰਕੇ ਅਸਤੀਫਾ ਦਿੱਤਾ ਹੋਵੇ ਜੀ।
ਨਹੀਂ ਜੀ, ਉਹ ਤਾਂ ਤਾਂ ਹੈ ਜੇਕਰ ਲੋਕਾਂ ਦੀ ਸੁਣੀ ਜਾਵੇ, ਲੋਕਾਂ ਵਿੱਚ ਆਵੇ ਜਾਂ ਕਿਤੇ ਕੋਈ ਮਿਲੇ। ਨਾ ਕੋਈ ਮਿਲ ਰਿਹਾ, ਨਾ ਲੋਕਾਂ ਵਿੱਚ ਆਉਂਦਾ। ਅਗਰ ਕੋਈ ਆਵਾਜ਼ ਵੀ ਚੁੱਕਦਾ, ਅਸੀਂ ਖੁਦ ਇਹਦਾ ਖਮਿਆਜਾ ਭੁਗਤੀ ਬੈਠੇ ਹਾਂ, ਤਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਤੁਹਾਨੂੰ ਦਬਾਇਆ?
ਬਿਲਕੁਲ ਜੀ, ਦਬਾਉਣ ਦੀ ਕੋਸ਼ਿਸ਼ ਕਿ ਅਸੀਂ ਜੇ ਇੱਕ ਖਬਰ ਵੀ ਦਿਖਾ ਦਿੰਨੇ ਆ, ਪਿੱਛੇ ਚਟੌਲੀ ਸੜਕ ਦੀ ਵੀ ਲਾਈ, ਉੱਥੇ ਵੀ ਆ ਕੇ ਉਹਨਾਂ ਵਰਕਰਾਂ ਨੇ ਕਿਹਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ। ਫਿਰ ਮੈਂ ਕਿਹਾ ਕਿ ਅਗਰ ਸਰਕਾਰ ਤੋਂ ਬਾਅਦ ਜਦੋਂ ਦੂਜੀ ਪਾਰਟੀ ਦੀ ਆ ਜਾਏਗੀ ਫਿਰ ਇਹ ਠੀਕ ਹੋ ਜਾਏਗਾ, ਟੁੱਟੀ ਰਹੇਗੀ ਨਾ ਸੜਕ। ਹੁਣ ਸੜਕ ਠੀਕ ਹੈ, ਇਹ ਕਿੱਡੇ ਕਿੱਡੇ ਖੱਡੇ ਆ। ਸੋ ਦਬਾਉਣ ਦੀ ਤਾਂ ਇਹ ਹੈ ਕਿ ਪਹਿਲੀ ਪਰਥਾ ਦੇਖੀ ਹੈ, ਜੋ ਸਰਕਾਰਾਂ ਪਿਛਲੀਆਂ ਵੀ ਨਿਕੰਮੀਆਂ ਰਹੀਆਂ, ਪਰ ਜੇਕਰ ਅਸੀਂ ਆਵਾਜ਼ ਚੁੱਕਦੇ ਸੀ ਕਿਸੇ ਨੇ ਐਡਾ ਧੱਕਾ ਨਹੀਂ ਕਰਿਆ। ਜੇ ਹੁਣ ਤੁਸੀਂ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਕੇਸ ਕਰਕੇ ਡਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਰਾਜਨੀਤੀ ਹੈ ਕੈਸੀ ਇੱਥੇ, ਇਹਦੀ ਸਮਝ ਨਹੀਂ ਆ ਰਹੀ। ਸੋ ਇਹਦੇ ਪਿੱਛੇ ਲੋਕਾਂ ਵਾਸਤੇ ਕੁਝ ਨਹੀਂ ਹੋ ਰਿਹਾ ਕਿ ਮੈਂ ਲੋਕਾਂ ਦੀਆਂ ਭਾਵਨਾਵਾਂ ਲਈ ਮੇਰੇ ਕੰਮ ਨਹੀਂ ਹੋ ਰਹੇ, ਮੈਂ ਅਸਤੀਫਾ ਦੇ ਰਹੇ। ਇਹ ਤਾਂ ਪਿੱਛੇ ਮਨੋਰਥ ਆਪਣੇ ਹੀ ਹੈ। ਲੋਕਾਂ ਦੀਆਂ ਭਾਵਨਾਵਾਂ ਜੇ ਹੁੰਦਾ ਤਾਂ ਫਿਰ ਗੱਡ ਕੇ ਦੱਸਿਆ ਜਾਂਦਾ ਵੀ ਲੋਕਾਂ ਦੇ ਕੰਮ ਨਹੀਂ ਹੋਏ। ਜੇ ਖੜੇ ਆ ਤਾਂ ਸਟੈਂਡ ਤੇ ਖੜੇ ਆ, ਆਪਣੀ ਮਰਜ਼ੀ ਨੂੰ ਬਿਨਾਂ ਲੋਕਾਂ ਦੇ ਪੁੱਛੇ ਤੇ ਅਸਤੀਫੇ ਦੇ ਤੇ ਕੰਮ ਕਿਹੜੇ ਹੋ ਰਹੇ?
ਪਰ ਭਾਰੀ ਮਨ ਨਾਲ ਦਿੱਤਾ ਨਾ ਬਾਈ ਜੀ, ਭਾਰੀ ਮਨ ਕਿਸੇ ਗੱਲ ਕਰਕੇ ਤਾਂ ਭਾਰੀ ਹੋਇਆ ਹੋਣਾ, ਇਸ ਤਰ੍ਹਾਂ ਤਾਂ ਮਨ ਭਾਰੀ ਨਹੀਂ ਹੋ ਜਾਂਦਾ। ਕੀ ਪਤਾ ਲੋਕਾਂ ਦੇ ਦੁੱਖਾਂ ਨੇ ਉਹਨਾਂ ਦਾ ਮਨ ਭਾਰੀ ਕਰਤਾ ਹੋਵੇ ਜਿਹੜੇ ਉਹ ਸੁਣ ਕੇ ਹੱਲ ਨਹੀਂ ਕਰ ਸਕੇ।
ਦੇਖੋ, ਭਾਰੀ ਕੋਈ ਆਪਣੀਆਂ ਮੁਸ਼ਕਲਾਂ ਦਾ ਆਪਣਾ ਮਨੋਰਥ ਹੋ ਸਕਦਾ, ਅਸੀਂ ਉਹੀ ਪਹਿਲਾਂ ਕਿਹਾ। ਜੇਕਰ ਲੋਕਾਂ ਲਈ ਭਾਰੀ ਹੈ ਤਾਂ ਇੰਨਾ ਕੁ ਤਾਂ ਐਮਐਲਏ ਕਹਿ ਸਕ ਕਰਵਾ ਸਕਦਾ ਕਿ ਉੱਥੇ ਪਾਰਦਰਸ਼ਤਾ ਆਵੇ ਦਫ਼ਤਰਾਂ ਦੇ ਵਿੱਚ।
ਹੈ ਨਹੀਂ ਪਾਰਦਰਸ਼ਤਾ?
ਬਿਲਕੁਲ ਨਹੀਂ ਜੀ ਹੈਗੀ। ਉਸੇ ਤਰ੍ਹਾਂ ਖਰੜ ਦੇ ਵਿੱਚ ਸਭ ਦੇ ਸਾਹਮਣੇ ਹੈ, ਲੋਕੀ ਸਭ ਬੋਲ ਰਹੇ ਆ ਰਜਿਸਟਰੀਆਂ ਨੂੰ ਜਿਵੇਂ ਉਹਦੇ ਵਿੱਚ ਹਾਲਾਤ ਦੇਖ ਲਓ, ਹੋਰ ਦਫ਼ਤਰਾਂ ਵਿੱਚ ਚਲੇ ਜਾਓ, ਜੋ ਕੁਛ ਆਸ ਰੱਖੀ ਤੀ ਵੀ ਇਹ ਬਿਲਕੁਲ ਸਾਡਾ ਉਸ ਤਰ੍ਹਾਂ ਹੋਵੇਗਾ, ਨਹੀਂ ਹੋ ਰਿਹਾ।
ਕੀ ਹੋ ਰਿਹਾ ਖਰੜ 'ਚ ਫਿਰ?
ਕੋਈ ਸੁਧਾਰ ਨਹੀਂ ਹੈ ਅਫਸਰਸ਼ਾਹੀ ਦੇ ਵਿੱਚ। ਜੇਕਰ ਐਸਾ ਹੁੰਦਾ ਤਾਂ ਫਿਰ ਖੜ ਕੇ ਲੜਦੇ। ਫਿਰ ਅੱਜ ਲੋਕ ਵੀ ਕਹਿੰਦੇ ਜੇ ਉਹਨੇ ਅਸਤੀਫਾ ਦੇਤਾ ਤਾਂ ਪੂਰੀ ਆਮ ਆਦਮੀ ਪਾਰਟੀ ਨਹੀਂ ਸਾਡੇ ਹਲਕੇ ਵਿੱਚ ਵੜੇਗੀ। ਆ ਤਾਂ ਵਿਰੋਧ ਵੀ ਨਹੀਂ ਕਿਸੇ ਨੇ ਕੀਤਾ ਅਸਤੀਫਾ ਦੇ ਤੇ ਵਰਕਰ ਵੀ ਵਿਚਾਰੇ ਚੁੱਪ ਬੈਠ ਗਏ। ਕਿਉਂ? ਇਹਦੇ ਪਿੱਛੇ ਵੀ ਤਾਂ ਕਾਰਨ ਹੈ।
ਕਿਉਂ ਬੈਠ ਗਏ ਚੁੱਪ ਵਰਕਰ? ਸਭ ਨੂੰ ਠੀਕ ਲੱਗਿਆ ਮਤਲਬ ਅਸਤੀਫਾ ਦੇਣਾ?
ਨਹੀਂ, ਆਪਾਂ ਤਾਂ ਫਿਰ ਇਹੀ ਕਹਾਂਗੇ ਕਿਉਂ ਨਹੀਂ ਬੋਲੇ ਕੱਲ? ਹੁਣ ਤਾਂ ਜੇਕਰ ਲੋਕਾਂ ਲਈ ਲੜੇ ਹੁੰਦੇ ਤਾਂ ਤਾਂ ਫਿਰ ਉਹਨਾਂ ਦਾ ਭੁਚਾਲ ਆ ਜਾਣਾ ਚਾਹੀਦਾ ਸੀ। ਲੋਕਾਂ ਵੱਲੋਂ ਵਿਰੋਧ ਹੁੰਦਾ, ਉਹਦੇ ਵਰਕਰਾਂ ਵੱਲੋਂ ਤਾਂ ਹੁੰਦਾ। ਕਿੰਨਾ ਕੁ ਵਿਰੋਧ ਹੋਇਆ ਤੁਹਾਡੇ ਸਾਹਮਣੇ ਹੈ। ਸਮਾਂ ਤੇ ਵੱਡੇ ਵੱਡੇ ਜਿਹੜੇ ਆਗੂ ਸੀ, ਜਿਹੜੇ ਨਾੜੇ ਲੱਗੇ ਸੀ ਦੂਜੀਆਂ ਪਾਰਟੀਆਂ ਨੂੰ ਛੱਡ ਕੇ, ਜੋ ਘਰਾਂ ਵਿੱਚ ਬੈਠੇ ਨੇ, ਇਹ ਵੀ ਇੱਕ ਸਵਾਲ ਹੈ। ਸਾਡੇ ਨੇੜੇ ਦੇ ਪਿੰਡਾਂ ਅਸੀਂ ਗਿਣਵਾ ਸਕਦੇ ਤੁਹਾਨੂੰ ਉਹ ਨਾ।
ਉਹ ਪ੍ਰਧਾਨ ਸਾਹਿਬ ਤਾਂ ਆਪ ਆ ਗਏ ਮਨਾਉਣ ਦੇ ਲਈ, ਗੱਲਬਾਤ ਕਰਨ ਲਈ। ਜੇ ਫਰਕ ਪੈ ਰਿਹਾ ਸੀ ਤਾਂ ਹੀ ਮਨਾਉਣ ਆਏ ਨਾ।
ਨਹੀਂ, ਸਰਕਾਰ ਨੂੰ ਤਾਂ ਦੇਖੋ ਜੇ ਅਸਤੀਫਾ ਦੇਤਾ, ਸਰਕਾਰ ਤੇ ਕੋਈ ਸਵਾਲ ਉੱਠਦਾ, ਸਰਕਾਰ ਨੇ ਤਾਂ ਆਪਣਾ ਅਕਸ ਕਰਨ ਲਈ ਇਹ ਕੁਝ ਕਰਨਾ ਹੈ। ਪਰ ਇਹ ਆਵਾਜ਼ ਸਾਡੇ ਹਲਕੇ ਦੇ ਲੋਕਾਂ ਦੀ ਹੈ ਕਿ ਬਿਲਕੁਲ ਵੀ ਇੱਕ ਮੈਂ ਇਹ ਨਹੀਂ ਕਹਿ ਰਿਹਾ ਵੀ ਅਸੀਂ ਕੋਈ ਪਾਰਟੀ ਵਿਰੋਧੀ ਹਾਂ ਜਾਂ ਕੋਈ ਉਹ ਹੈ। ਅਸੀਂ ਕਹਿੰਦੇ ਵੀ ਦੂਜੀਆਂ ਪਾਰਟੀਆਂ ਨਾਲੋਂ ਸਰਕਾਰ ਆਈ ਸੀ, ਅਸੀਂ ਬਹੁਤ ਵੱਡਾ ਇਹਦੇ ਤੇ ਵਿਸ਼ਵਾਸ ਰੱਖਿਆ, ਪਰ ਸਾਡੇ ਹਾਲਾਤਾਂ ਵਿੱਚ ਕੋਈ ਸੁਧਾਰ ਨਹੀਂ ਹੈ। ਜੇਕਰ ਸੁਧਾਰ ਹੈ ਫਿਰ ਅਸੀਂ ਸਰਕਾਰ ਦੀ ਮੰਨੀਏ।
ਪਰ ਬੀਬਾ ਜੀ ਨੇ ਤਾਂ ਵਿਧਾਨ ਸਭਾ 'ਚ ਖੜ੍ਹ ਕੇ ਇਹ ਗੱਲ ਕਹੀ ਸੀ ਵੀ ਜੇ ਅਸੀਂ ਨਹੀਂ ਲੋਕਾਂ ਦੇ ਕੰਮ ਕਰਾ ਸਕਾਂਗੇ ਤਾਂ ਅਸੀਂ ਅਸਤੀਫੇ ਦੇਵਾਂਗੇ। ਤੁਸੀਂ ਇਹ ਨਹੀਂ ਸਮਝਦੇ ਫਿਰ ਵੀ ਉਹਨਾਂ ਨੇ ਆਪਣੇ ਬੋਲਾਂ ਦੇ ਉੱਤੇ ਜਿਹੜਾ ਕਾਇਮ ਰਹੇ ਆ, ਉਹ ਆਪਣੇ ਬੋਲਾਂ ਦੇ ਉੱਤੇ ਖਰੇ ਉਤਰੇ ਆ ਇਹ ਗੱਲ?
ਨਹੀਂ ਜੀ, ਕੰਮ ਸ਼ੁਰੂ ਕਿਹੜੇ ਹੋਏ ਵੇ ਸੀ ਜਿਹੜੇ ਰੁਕ ਗਏ, ਜਿਹਦੇ ਕਰਕੇ ਕਹਿਣਾ ਪੈ ਗਿਆ, ਫਿਰ ਤਾਂ ਆਪਾਂ ਮੰਨਦੇ। ਕੰਮ ਪ੍ਰੋਜੈਕਟ ਕਿਹੜਾ ਆਇਆ? ਸੜਕ ਨਹੀਂ ਕੋਈ ਠੀਕ ਹੋਈ, ਹਸਪਤਾਲਾਂ ਦੇ ਹਾਲਾਤ ਜਿਉਂਦੇ ਤਿਉਂ ਨੇ, ਤੇ ਉਹ ਕੁਰਾਲੀ ਜਾ ਕੇ ਦੇਖ ਲਓ ਬਾਥਰੂਮਾਂ ਦੇ ਹਾਲਾਤ ਤੇ ਦਫ਼ਤਰਾਂ ਦੇ ਦੇਖ ਲਓ। ਕੰਮ ਤਾਂ ਇਹ ਹੈ ਵੀ ਬਿਲਕੁਲ ਵੀ ਜਿਹੜੇ ਕਹੇ ਸੀ ਕਿ ਇਹ ਨਹੀਂ ਹੋਣਗੇ ਨਜਾਇਜ਼ ਕੰਮ, ਜਿਉਂਦੇ ਤਿਉਂ ਜਾਰੀ ਹੈ। ਕੰਮ ਹੁੰਦੇ ਹੋਏ ਜੇਕਰ ਰੁਕਾਵਟ ਡਾਲਦੀ ਸਰਕਾਰ ਤਾਂ ਤਾਂ ਹੈ ਸੀ। ਕੰਮ ਹਲਕਾ ਖਰੜ ਤਾਂ ਇੱਕ ਲਵਾਰਸ ਦੀ ਤਰ੍ਹਾਂ ਪਿਆ ਜੇ ਵੀ ਹੁੰਦੇ ਹੋਏ ਕੋਈ ਮਿਲੇ ਨਹੀਂ ਸਕਦਾ। ਹਾਂ, ਜਿੰਨਾ ਕੁ ਵੀ ਇਹ ਕੰਮ ਚੱਲਦਾ ਸੀ ਉਹਦੇ ਫਾਦਰ ਜੋਧ ਸਿੰਘ ਕਰਕੇ ਲੋਕਾਂ ਦੇ ਵਿੱਚ ਰਾਬਤਾ ਸੀ, ਕੋਈ ਚੱਲਦਾ ਸੀ। ਆਪ ਤਾਂ ਮਿਲਣਾ ਹੀ ਬੜਾ ਮੁਸ਼ਕਲ ਹੈ ਬੀਬੀ ਜੀ ਨੂੰ। ਹਾਂਜੀ।
ਤੇ ਹੁਣ ਜਿਹੜਾ ਫਿਰ ਇਹ ਹਲਕੇ ਦੇ ਵਿੱਚ ਚਰਚਾਵਾਂ ਕਿਸ ਤਰ੍ਹਾਂ ਦੀ ਛਿੜੀਆਂ, ਤੁਹਾਨੂੰ ਅਸਤੀਫਾ ਦੇਣ ਦੀ ਖੁਸ਼ੀ ਹੋਈ ਜਾਂ ਨਮੋਸ਼ੀ ਹੋਈ? ਕਿਸ ਤਰ੍ਹਾਂ ਦੇ ਲੋਕਾਂ ਦੇ ਵਿਚਾਰ ਸੀ? ਤੁਸੀਂ ਤਾਂ ਵਿਚਰਦੇ ਹੋਵੋਗੇ ਲੋਕਾਂ ਦੇ ਵਿੱਚ, ਲੋਕਾਂ ਨੇ ਕਿੱਦਾਂ ਰਿਐਕਟ ਕੀਤਾ ਇਹਦੇ ਉੱਤੇ?
ਨਹੀਂ, ਲੋਕਾਂ ਦਾ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਿਆ। ਲੋਕਾਂ ਤਾਂ ਇਹ ਕਿਹਾ ਵੀ ਜੇਕਰ ਇਹ ਸਰਕਾਰ ਰਹਿੰਦੀ ਹੈ ਸਾਨੂੰ ਸਰਕਾਰ ਦਾ ਹੀ ਐਮਐਲਏ ਚਾਹੀਦਾ। ਪਰ ਉਹਨਾਂ ਖੁਸ਼ੀ ਕਿਉਂ ਨਹੀਂ ਮਨਾਈ? ਉਹ ਕਹਿੰਦੇ ਸੀ ਕਿ ਜੇ ਸਾਡਾ ਹਲਕੇ ਦਾ ਖਰੜ ਦਾ ਵਿਕਾਸ ਹੁਣ ਤੱਕ ਨਹੀਂ ਹੋਇਆ ਤਿੰਨ ਸਾਲਾਂ ਦੇ ਵਿੱਚ, ਸਾਢੇ ਤਿੰਨ ਸਾਲਾਂ ਦੇ ਵਿੱਚ, ਤਾਂ ਹੋ ਸਕਦਾ ਭਾਈ ਕੋਈ ਸਰਕਾਰ ਦਾ ਹੀ ਹੋਰ ਆ ਕੇ ਨੁਮਾਇੰਦਾ ਕਰਵਾ ਦੇਵੇ। ਲੋਕ ਤਾਂ ਜਿਹੜੇ ਲਵਾਰਸ ਸਮਝ ਰਹੇ ਉਹ ਵਿਕਾਸ ਚਾਹੁੰਦੇ ਨੇ। ਖਰੜ ਮੇਨ ਹਲਕਾ ਇੱਥੇ, ਜੇਕਰ ਇੱਥੇ ਵੀ ਵਿਕਾਸ ਨਹੀਂ ਹੋ ਰਿਹਾ, ਕਿਉਂਕਿ ਇੱਥੇ ਘਰ ਦਾ ਬੰਦਾ ਹੋਵੇ ਤਾਂ ਹੀ ਦੁੱਖ ਜਾਣੇਗਾ ਕੋਈ ਇੱਥੇ।
ਘਰ ਦੇ ਨਹੀਂ ਲੱਗੇ ਤੁਹਾਨੂੰ ਇਹ?
ਨਹੀਂ, ਜੇ ਆਪਣੇ ਲੋਕ ਲੱਗੇ ਲੱਗਦੇ ਉਹਨਾਂ ਨੂੰ ਤਾਂ ਫਿਰ ਉਹ ਦਬਾਉਂਦੇ ਜ਼ਰੂਰ। ਜੇ ਆਵਾਜ਼ ਚੁੱਕਦੇ ਉਹ ਸੁਣਦੇ ਵੀ ਭਾਈ ਤੁਸੀਂ ਸਾਡੀ ਪਰਜਾ ਦੱਸੋ ਤੁਹਾਨੂੰ ਕੀ ਪ੍ਰੋਬਲਮ ਹੈ। ਉਹ ਤਾਂ ਉਲਟੇ ਕਹਿੰਦੇ ਆ ਥਾਣੇ ਜਿਹੜੇ ਥਾਣੇ ਫੋਨ ਮਾਰ ਦਿੰਦੇ ਨੇ ਤਾਂ ਕਿਸੇ ਨਾ ਕਿਸੇ ਤਰ੍ਹਾਂ ਕੇਸ ਕਰੋ।
ਇਹਨਾਂ ਨੂੰ ਦਬਾਓ, ਇਹਨਾਂ ਨੂੰ ਚੁੱਪ ਕਰਾਓ। ਇਹ ਕਿਸ ਤਰ੍ਹਾਂ ਦੀ ਰਾਜਨੀਤੀ ਹੈ? ਜੇਕਰ ਆਪਣੇ ਘਰ ਦੇ ਹੁੰਦੇ ਤਾਂ ਫਿਰ ਉਹ ਸਾਡੀ ਆਵਾਜ਼ ਤਾਂ ਕੋਈ ਸੁਣਿਆ, ਸਾਡਾ ਦੁੱਖ ਤਾਂ ਸੁਣਿਆ। ਇੱਕ ਅਸੀਂ ਨਹੀਂ ਬੋਲ ਰਹੇ, ਸਾਰੇ ਹਲਕਾ ਵਾਸੀ ਸੁਣ ਲਓ, ਵਰਕਰਾਂ ਨੂੰ ਜਵਾਬ ਦੇਣੇ ਔਖੇ ਆ ਪਿੰਡਾਂ ਵਿੱਚ ਜਾ ਕੇ, ਕੰਮ ਹੋਏ ਕੋਈ ਨਹੀਂ ਰਹੇ ਕਿਸੇ ਤਰ੍ਹਾਂ ਵੀ।
ਕੀ ਪਤਾ ਹੁਣ ਹੋ ਜਾਣ ਬਾਈ ਜੀ, ਫਿਰ ਮਨ ਹਲਕਾ ਜਿਹੜਾ ਹੋਇਆ, ਪਹਿਲਾਂ ਭਾਰੀ ਹੋਇਆ ਹੋਇਆ ਸੀ, ਕਿਸੇ ਵਜ੍ਹਾ ਕਰਕੇ ਹੋਇਆ ਹੋਣਾ। ਕੀ ਪਤਾ ਅਮਨ ਅਰੋੜਾ ਹੋਰਾਂ ਨੇ ਕੋਈ ਭਰੋਸੇ ਦਿੱਤੇ ਹੁਣ ਭਾਈ ਤੁਹਾਡੇ ਧੜਾ ਧੜ ਕੰਮ ਚੱਲਣਗੇ ਹੁਣ।
ਚੰਗੀ ਗੱਲ ਹੈ ਜੀ, ਸਵਾਗਤ ਕਰਾਂਗੇ। ਸਾਨੂੰ ਤਾਂ ਦੇਖੋ ਕੋਈ ਉਹਨਾਂ ਨਾਲ ਨਿੱਜੀ ਵਿਰੋਧ ਨਹੀਂ, ਅਸੀਂ ਤਾਂ ਹਲਕੇ ਦਾ ਵਿਕਾਸ ਚਾਹੁੰਦੇ ਹਾਂ। ਅਗਰ ਹਲਕੇ ਦੇ ਵਿੱਚ ਭ੍ਰਿਸ਼ਟਾਚਾਰ ਸਾਡੇ ਦਫ਼ਤਰਾਂ ਵਿੱਚੋਂ ਖਤਮ ਹੋ ਜਾਂਦਾ, ਆਮ ਲੋਕਾਂ ਦੀ ਸੁਣਵਾਈ ਹੋ ਜਾਂਦੀ, ਸੋਹਣੀਆਂ ਸਾਨੂੰ ਸੜਕਾਂ ਬਣ ਜਾਂਦੀਆਂ, ਕੋਈ ਹੋਰ ਪ੍ਰੋਜੈਕਟ ਆ ਜਾਂਦੇ, ਸਕੂਲਾਂ ਹਸਪਤਾਲਾਂ ਦੇ ਹਾਲਾਤ ਸੁਧਾਰ ਹੋ ਜਾਂਦੇ, ਠੀਕ ਹੈ, ਫਿਰ ਅਸੀਂ ਤਾਂ ਸਵਾਗਤ ਕਰਾਂਗੇ। ਜੇ ਇਹੀ ਲੋਟ ਆ ਜਾਵੇ ਵੀ ਬੀਜੇ ਦਾ ਵਿਰੋਧ ਕਰਿਆ ਹੋਇਆ ਸਾਡੇ ਹਲਕੇ ਦਾ ਕੁਝ ਆਧਾਰ ਹੋ ਜਾਵੇ ਵੀ ਹਾਲ ਦੀ ਘੜੀ ਅਸੀਂ ਚੰਡੀਗੜ੍ਹ ਮੋਹਾਲੀ ਦੇ ਨੇੜੇ ਬੈਠੇ ਹੋਏ ਬਿਲਕੁਲ ਇੱਕ ਕੰਕਰੀਟ ਦੀ ਜੰਗਲ ਦੀ ਤਰ੍ਹਾਂ ਅਸੀਂ ਰਹਿ ਰਹੇ ਹਾਂ।
ਤੁਸੀਂ ਕਹਿੰਦੇ ਹੋ ਹਲਕੇ, ਤੁਸੀਂ ਆਪਣੇ ਹਲਕੇ ਦੀ ਗੱਲ ਕਰ ਰਹੇ ਹੋ, ਪਰ ਸਰਕਾਰ ਤਾਂ ਕਹਿੰਦੀ ਪੰਜਾਬ ਜਿਹੜਾ ਹੁਣ ਲੀਹ ਤੇ ਚੜ ਗਿਆ, ਪੰਜਾਬ 'ਚ ਬਹੁਤ ਕੁਝ ਚੱਲ ਰਿਹਾ, ਜੋ ਸਾਰੇ ਪੰਜਾਬ 'ਚ ਹੋ ਰਹੀ ਤਰੱਕੀ ਉਹ ਤੁਹਾਡੇ ਹਲਕੇ 'ਚ ਨਹੀਂ ਹੋਈ, ਉਹ ਵੀ ਨਹੀਂ ਹੋਈ।
ਨਹੀਂ ਜੀ, ਤਰੱਕੀ ਸਾਨੂੰ ਦੱਸਿਆ ਤਾਂ ਜਾਵੇ, ਕੋਈ ਫਿਗਰਾਂ ਉਹ ਦੇ ਦੇਣ ਵੀ ਆਹ ਕੁਛ ਅਸੀਂ ਕੀਤਾ। ਦੇਖੋ ਹੁਣ ਆਹ ਨੇੜੇ ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਜੇ ਉਹਨਾਂ ਨੇ ਠੀਕ ਹੈ ਦਵਾਈਆਂ ਭੇਜਤੀਆਂ, ਕੋਈ ਡਾਕਟਰ ਉਪਲਬਧ ਨਹੀਂ, ਜਾਂ ਉਹ ਮਸ਼ੀਨਾਂ ਨਹੀਂ ਚੱਲ ਰਹੀਆਂ, ਜਾਂ ਕੋਈ ਕੰਮਾਂ ਨੂੰ ਆਉਂਦਾ। ਮੈਂ ਖੁਦ ਇਸ ਗੱਲ ਦਾ ਗਵਾਹ ਹਾਂ, ਇੱਥੇ ਅਸੀਂ ਬਲਾਕ ਦੇ ਵਿੱਚ ਹੁੰਨੇ, ਕਿੰਨੇ ਬਜ਼ੁਰਗ ਆਉਂਦੇ ਕਿ ਮੇਰਾ ਇੱਥੇ ਤਹਿਸੀਲ ਦੇ ਵਿੱਚ ਜਾਂ ਪਟਵਾਰਖਾਨੇ ਵਿੱਚ ਕੰਮ ਨਹੀਂ ਹੋ ਰਿਹਾ, ਇੰਨੇ ਚਿਰ ਤੋਂ ਮੈਂ ਘੁੰਮਦਾ ਫਿਰਦਾ, ਇੰਨਾ ਰੋਡ ਰਿਹਾ। ਅਸੀਂ ਜਾ ਕੇ, ਸਾਡੀ ਲੋਕ ਹਿੱਤ ਮਿਸ਼ਨ ਜਥੇਬੰਦੀ ਹੈ, ਅਸੀਂ ਜਾ ਕੇ ਉੱਥੇ ਕੰਮ ਕਰਵਾ ਰਹੇ ਹਾਂ। ਇੱਥੋਂ ਅੱਧਾ ਕਿਲੋਮੀਟਰ ਤੇ ਪਿੰਡ ਹੈ ਜੀ, ਅੱਧਾ ਕਿਲੋਮੀਟਰ ਤੋਂ ਵੀ ਘੱਟ। ਤੁਸੀਂ ਪੌਣੇ ਇੱਕ ਮਿੰਟ ਦਾ ਰਸਤਾ ਪਿੰਡ ਦਾ, ਦੋ ਮਿੰਟ ਤੇ ਪਹਿਲਾਂ ਜਾ ਕੇ ਦਿਖਾਇਓ ਕਿੰਨੇ ਕਿੰਨੇ ਟੋਏ ਐ। ਹੁਣ ਅਸੀਂ ਆ ਬਿਲਕੁਲ ਬਲਾਕ ਮਾਜਰੀ ਜਿਹੜਾ ਚੰਡੀਗੜ੍ਹ, ਕੁਰਾਲੀ, ਰੋਪੜ ਤੇ ਖਰੜ ਨੂੰ ਜੋੜਦਾ, ਇਹ ਹੱਬ ਹੈ ਇੱਕ। ਇੱਥੇ ਲਾਗ ਲਾਗ ਇਹ ਹਾਲਾਤ ਹੈ, ਜਿੱਥੇ ਆ ਕੇ ਇੱਥੇ ਅਫਸਰਾਂ ਦੇ ਕੈਂਪ ਲੱਗਦੇ ਆ, ਮੰਤਰੀ ਵੀ ਆਉਂਦੇ, ਇਸ ਰੋਡ ਨੂੰ ਇਹ ਸਾਰੇ ਲੰਘਦੇ, ਫਿਰ ਹਾਲਾਤ ਕੀ ਐ ਉਹ ਤਾਂ ਦੇਖੋ ਸਾਰੇ ਸਾਹਮਣੇ ਹੈ ਜੀ।
ਪਰ ਬਹੁਤ ਸਾਰੇ ਲੋਕ ਤਾਂ ਫਿਰ ਚੁੱਪ ਬੈਠੇ, ਲੋਕ ਕਿਉਂ ਚੁੱਪ ਬੈਠੇ ਜੇ ਇੰਨੇ ਹਾਲਾਤ ਮਾੜੇ?
ਉਹ ਕਹਿੰਦੇ ਡੁੱਬੀ ਤਾਂ ਜੇ ਸਾਹ ਨਾ ਆਇਆ। ਜੇਕਰ ਸਾਡੇ ਲੋਕ ਅਵੇਅਰ ਹੋ ਜਾਣ ਕਿ ਅਸੀਂ, ਤੂੰ ਸਾਡਾ ਭਾਈ ਸੇਵਾਦਾਰ ਹੈ, ਅਸੀਂ ਤੈਨੂੰ ਚੁਣਿਆ ਹੈ ਆਪਣੀਆਂ ਮੁਸ਼ਕਲਾਂ ਦੇ ਹੱਲ ਲਈ, ਸਾਡੇ ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲੇ, ਸਾਨੂੰ ਮਿਆਰੀ ਇਲਾਜ ਮਿਲੇ, ਭ੍ਰਿਸ਼ਟਾਚਾਰ ਰਹਿਤ ਸਾਡਾ ਸਮਾਜ ਹੋਵੇ। ਜੇਕਰ ਅਸੀਂ ਇਹ ਸੋਚ ਲਈਏ ਅਸੀਂ ਵੋਟ ਪਾਈ ਕਿਉਂ ਹੈ, ਮੇਰੇ ਉਹ ਹੱਕ ਹੈ, ਮੈਂ ਉਹ ਲੈਣਾ, ਬੋਲਣ ਲੱਗੇ, ਫਿਰ ਤਾਂ ਸਾਨੂੰ ਸਰਕਾਰਾਂ ਨੂੰ ਕਹਿਣ ਦੀ ਲੋੜ ਨਹੀਂ, ਸੁਧਾਰ ਅਸੀਂ ਆਪੇ ਕਰ ਲੈਣਾ। ਪਰ ਅੱਜ ਹਾਲਾਤ ਇਹ ਹੈ, ਇਹ ਕਾਂਗਰਸ ਵੱਲ ਹੈ, ਇਹ ਅਕਾਲੀ ਦਲ ਵੱਲ ਹੈ, ਮੈਂ ਆਮ ਵੱਲ, ਬਸ ਅਸੀਂ ਆਪਣੀ ਪਾਰਟੀ ਦੀ ਕੰਟਰੋਵਰਸੀ ਨਾਲ ਖੜਨਾ, ਆਪਣੇ ਹੱਕਾਂ ਦੇ ਪ੍ਰਤੀ ਅਸੀਂ ਜਾਗਰੂਕ ਬਹੁਤ ਘੱਟ ਹਾਂ। ਹਾਲਾਤ
ਤੇ ਹੁਣ ਤੁਸੀਂ ਕਿਸੇ ਪਾਰਟੀਆਂ ਨਾਲ ਵਾਕਿਆ ਸੰਬੰਧਿਤ ਤਾਂ ਨਹੀਂ ਹੈਗੇ ਵੀ ਆਮ ਆਦਮੀ ਪਾਰਟੀ ਦੇ ਨਿਰੇ ਵਿਰੋਧ 'ਚ ਪਏ ਹੋਏ ਹੋ ਭਾਈ?
ਬਿਲਕੁਲ ਨਹੀਂ ਜੀ। ਜਦੋਂ ਅਸੀਂ ਕਹਿ ਰਹੇ ਹਾਂ ਵੀ ਅਸੀਂ ਤਾਂ ਬਿਲਕੁਲ ਸਵਾਗਤ ਕਰਾਂਗੇ, ਸਾਨੂੰ ਉਹ ਸ਼ੀਸ਼ਾ ਦਿਖਾਉਣਗੇ ਵੀ ਇਹ ਕੰਮ ਹੋਇਆ ਵਾ, ਦੱਸੋ ਤੁਸੀਂ ਕਿਹੜੇ ਗੱਲ ਤੇ ਕਰਦੇ ਵਿਰੋਧ। ਮੈਂ ਕਹਿੰਦਾ ਜੀ ਮੈਂ ਤੁਹਾਨੂੰ ਇੱਥੇ ਦਿਖਾ ਦਿੰਨੇ ਐਫੀਡੈਵਿਟ ਦਿੱਤੇ ਵੀ ਜਿਹੜੇ ਲੋਕਾਂ ਨੇ ਸਾਨੂੰ ਦਿੱਤੇ ਵੀ ਇਹ ਕੰਮ ਨਹੀਂ ਹੋ ਰਹੇ ਸਾਡੇ।
ਜਥੇਬੰਦੀ ਕੋਲ ਸਾਡੀ ਕੋਲ ਆਏ ਵੇ। ਅਗਰ ਸਰਕਾਰ ਕਰੇਗੀ ਤਾਂ ਅਗਲੀ ਇੰਟਰਵਿਊ ਤੇ ਅਸੀਂ ਤੁਹਾਨੂੰ ਬੁਲਾ ਕੇ ਆਪ ਕਹਾਂਗੇ ਵੀ ਇਹ ਕੰਮ ਹੋ ਗਿਆ ਭਾਈ ਉਦਣ ਦਾ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸੁਣ ਕੇ। ਬਿਲਕੁਲ ਜੀ, ਕੋਈ ਇਦਾਂ ਦੀ ਉਹ ਨਹੀਂ ਹੈਗੀ। ਸਰਕਾਰ ਸਾਡੀ ਹੈ, ਅਸੀਂ ਸਰਕਾਰਾਂ ਨੂੰ ਵੋਟਾਂ ਪਾਉਂਦੇ ਹਾਂ ਆਪਣੇ ਹੱਕ ਲਈ। ਜੇ ਸਾਡੀਆਂ ਉਹ ਸੁਵਿਧਾਵਾਂ ਨਾ ਮਿਲਣ ਫੇਰ ਤਾਂ ਸਾਡਾ ਬੋਲਣਾ ਹੱਕ ਬਣਦਾ ਹੈ।
ਰੋਸ ਤੁਹਾਡਾ ਅਨਮੋਲ ਗਗਨ ਮਾਨ ਹੋਰਾਂ ਦੇ ਉੱਤੇ ਹੈ ਜਾਂ ਫਿਰ ਪਾਰਟੀ ਦੇ ਉੱਤੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਉਹ ਕਹਾਂਗੇ ਜਿਹੜੀ ਸਾਡੀ ਅਗਵਾਈ ਕਰਨੀ ਕਿਹਨੇ, ਅਸੀਂ ਨੁਮਾਇੰਦਾ ਆਪਣੇ ਹਲਕੇ ਤੋਂ ਸੁਣਿਆ, ਭਾਵੇਂ ਚੁਣਿਆ ਹੈ ਜਿਹੜਾ ਕੋਈ ਵੀ ਹੋਵੇ। ਹੁਣ ਉਸਨੇ ਤਾਂ ਸਾਡੇ ਸਰਕਾਰ ਕੋਲ ਤਾਂ ਸਾਡੀ ਪਹੁੰਚ ਨਹੀਂ ਨਾ, ਸਰਕਾਰ ਨੇ ਸਾਡਾ ਕੱਲਿਆਂ ਦਾ ਸੁਣਨਾ, ਉਹਨਾਂ ਤਾਂ ਸਾਰਾ ਪੰਜਾਬ ਦੇਖਣਾ। ਹੁਣ ਸਾਡੀ ਆਵਾਜ਼ ਤਾਂ ਸਾਡਾ ਵਿਧਾਇਕ ਪਹੁੰਚਾਏਗਾ ਨਾ ਜਿਹੜੀਆਂ ਮੁਸ਼ਕਲਾਂ ਸਰਕਾਰ ਦੇ ਕੋਲ। ਅਸੀਂ ਤਾਂ ਆਪਣੇ ਵਿਧਾਇਕ ਨੂੰ ਇਹ ਕਹਾਂਗੇ, ਉਹੀ ਸਾਡੀ ਸਰਕਾਰ ਹੈ। ਹਾਂਜੀ।
ਸੋ ਨਾਰਾਜ਼ਗੀ ਹੈ ਤੁਹਾਨੂੰ ਹੁਣ ਜਿਹੜੀ ਜਿਹੜਾ ਕੁਝ ਹੋ ਚੱਲ ਰਿਹਾ ਇਹਦੇ ਵਿੱਚ ਕਿ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ? ਜਨਤਾ ਜਿਹੜਾ ਉਹਨਾਂ ਦਾ ਫੈਸਲਾ ਜਦੋਂ ਆਉਂਦਾ ਸਿਆਸਤ ਛੱਡਣ ਵਾਲਾ, ਉਹ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਕਰਾਉਂਦਾ? ਤੁਸੀਂ ਉਹ 'ਚ ਠੱਗਿਆ ਹੋਇਆ ਮਹਿਸੂਸ ਕਰਦੇ ਹੋ ਜਾਂ ਤੁਸੀਂ ਉਹ 'ਚ ਖੁਸ਼ੀ ਮਹਿਸੂਸ ਕਰਦੇ ਹੋ ਜਾਂ ਇੱਕ ਆਮ ਗੱਲ ਆ ਉਹ ਜੋ ਹੋ ਗਿਆ ਉਹ ਠੀਕ ਹੈ?
ਨਹੀਂ, ਇਹਦੇ ਵਿੱਚ ਤਾਂ ਦੇਖੋ ਠੱਗੇ ਹੋਏ ਆ ਤੇ ਨਾਰਾਜ਼ਗੀ ਉਹਨਾਂ ਨਾਲ ਕੋਈ ਨਹੀਂ। ਇੱਕ ਇੱਕ ਹਾਂ ਇਹ ਰੋਸ ਜ਼ਰੂਰ ਹੈ ਕਿ ਜਿੱਥੇ ਵਿਕਾਸ ਦੀ ਗੱਲ ਹੈ, ਅੱਜ ਵਿਕਾਸ ਨਹੀਂ ਹੋ ਰਿਹਾ ਜਾਂ ਭ੍ਰਿਸ਼ਟਾਚਾਰ ਨਹੀਂ ਘਟਿਆ, ਜਿੱਥੇ ਅੱਜ ਕਿਸਾਨ ਐਮਐਸਪੀ ਨੂੰ ਲੈ ਕੇ ਹੋਰ ਮੰਗਾਂ ਨੂੰ ਲੈ ਕੇ ਸੜਕਾਂ ਤੋਂ ਰੋਲ ਰਹੇ ਨੇ, ਬੈਠੇ ਹੋਏ ਕਿਸਾਨ ਵੀ ਉਠਾ ਦਿੱਤੇ ਨੇ। ਕਿੰਨਾ ਕੁ ਕੋਈ ਉਹਨਾਂ ਦੇ ਹੱਕ ਵਿੱਚ ਨਾਰਾ ਮਾਰਿਆ। ਬਰਗਾੜੀ, ਬਹਿਬਲ ਕਲਾਂ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ ਅਤੇ ਨਸ਼ਿਆਂ ਨੂੰ ਖਤਮ ਕਰਨਾ, ਇਹਨਾਂ ਨੂੰ ਆਧਾਰ ਲੈ ਕੇ ਵੋਟ ਪਈ ਸੀ। ਕੀ ਅਸੀਂ ਤਾਂ ਇਹ ਸਵਾਲ ਕਰਦੇ ਹਾਂ, ਇਹਨਾਂ ਮੁੱਖ ਮਸਲਿਆਂ ਦਾ ਹੱਲ ਹੋ ਗਿਆ? ਜੇਕਰ ਹੋ ਗਿਆ ਤਾਂ ਅਸੀਂ ਸਾਰੇ ਕਹਾਂਗੇ ਸਰਕਾਰ ਅੱਗੇ ਨੂੰ ਵੀ ਇਹੀ ਆਉਣੀ ਚਾਹੀਦੀ ਹੈ। ਜੇਕਰ ਨਹੀਂ ਹੋਇਆ ਤਾਂ ਤਾਂ ਫਿਰ ਦੂਜਿਆਂ ਦੇ ਵਾਂਗ ਠੱਗੇ ਹੋਏ ਹੀ ਆ, ਸਾਡੇ ਨਾਲ ਧੋਖਾ ਹੀ ਹੋ ਰਿਹਾ, ਇੱਕ ਜੁਮਲੇ ਹੀ ਹੋ ਰਹੇ ਆ।
ਪਰ ਇਸ ਤਰ੍ਹਾਂ ਦਾ ਅਸਤੀਫਿਆਂ ਵਾਲੀ ਘਟਨਾ ਤੁਸੀਂ ਪਹਿਲਾਂ ਵੀ ਦੇਖੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਚੁਣਿਆ ਹੋਇਆ ਵਿਧਾਇਕ ਇਸ ਤਰ੍ਹਾਂ ਅਸਤੀਫਾ ਦੇ ਦੇਵੇ ਤੇ ਵਜ੍ਹਾ ਲੋਕਾਂ ਨੂੰ ਸਮਝੇ ਨਾ ਆਵੇ?
ਨਹੀਂ ਜੀ, ਜੇਕਰ ਅਸੀਂ ਆਪਣੇ ਹਲਕੇ ਦੀ ਗੱਲ ਕਰੀਏ, ਪਹਿਲਾਂ ਇਹ ਸਾਡਾ ਹਲਕਾ ਮੋਰਿੰਡਾ ਸੀ, ਫਿਰ ਖਰੜ ਹੋ ਗਿਆ, ਤੇ ਉੱਥੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੋਈ ਸਾਹਮਣੇ ਆਈ ਹੈਗੀ। ਤੇ ਜੇਕਰ ਅਸਤੀਫਾ ਹੋਵੇ ਨਾ ਸੁਣੇ ਤਾਂ ਲੋਕਾਂ ਦੇ ਹੱਕ ਵਿੱਚ ਹੋਵੇ। ਅਗਰ ਉਹ ਲੋਕਾਂ ਦੇ ਸਾਹਮਣੇ ਪਾਰਦਰਸ਼ਤਾ ਨਾਲ ਫਿਰ ਸਰਕਾਰ ਤੋਂ ਗੱਲ ਹੋਵੇ, ਮੈਂ ਥੋੜ੍ਹੀਆਂ ਇਹ ਮੰਗਾਂ ਰੱਖੀਆਂ, ਅਗਰ ਤਾਂ ਮੰਨਦੀ ਹੈ ਉਹ ਸਰਕਾਰ, ਜੇ ਕੋਈ ਮਨਾਉਣ ਆਇਆ ਵੀ ਇਹ ਹੁਣ ਮੈਂ ਮਨਵਾ ਲਈਆਂ ਤਾਂ ਮੈਂ ਵਾਪਸ ਲੈਣਾ। ਹੁਣ ਅੰਦਰੋਂ ਅੰਦਰ ਹੀ ਮੈਂ ਭਾਵੇਂ ਤੁਹਾਡੇ ਹੱਕ ਵਿੱਚ ਦਿੱਤਾ, ਭਾਵੇਂ ਵਿਰੋਧ ਵਿੱਚ ਦਿੱਤਾ, ਮੈਂ ਦੇ ਵੀ ਦਿੱਤਾ, ਮੈਂ ਲੈ ਵੀ ਲਿਆ ਵਾਪਸ। ਉਹਨਾਂ ਗੱਲਾਂ ਦਾ ਹੁਣ ਸਾਨੂੰ ਕੀ ਪਤਾ ਪਰਦੇ ਪਿੱਛੇ ਤੁਹਾਡੇ ਘਰ ਦੇ ਵਿੱਚ ਕੀ ਹੈ, ਲੋਕਾਂ ਦੇ ਸਾਹਮਣੇ ਤਾਂ ਕੁਛ ਹੀ ਨਹੀਂ ਆਇਆ ਨਾ।
ਤੁਹਾਨੂੰ ਸਮਝ ਨਹੀਂ ਆਇਆ ਵੀ ਇਹ ਸਾਰਾ ਕੁਝ ਕਿਉਂ ਹੋਇਆ?
ਹਾਂਜੀ ਬਿਲਕੁਲ, ਇਹ ਸਾਨੂੰ ਤਾਂ ਕਾਲਾ ਹੀ ਦਿਖ ਰਿਹਾ, ਕੁਛ ਨਹੀਂ ਇਹਦੇ ਵਿੱਚ ਪਤਾ ਲੱਗ ਰਿਹਾ। ਕੋਈ ਵੀ ਨਹੀਂ ਦੱਸ ਸਕਦਾ, ਉਹਦੇ ਵਰਕਰ ਵੀ ਨਹੀਂ ਦੱਸ ਸਕਦੇ ਵੀ ਹੋਇਆ ਕੀ ਹੈ, ਕਿਉਂਕਿ ਕੋਈ ਬਿਆਨ ਤਾਂ ਲੋਕਾਂ ਦੇ ਸਾਹਮਣੇ ਆਇਆ ਹੀ ਨਹੀਂ ਵੀ ਹੋਇਆ ਕੀ ਹੈ ਅਸਲ ਵਿੱਚ। ਅਸਲ ਦੇ ਵਿੱਚ ਅਸਤੀਫੇ ਆਪਣੀ ਨਾਰਾਜ਼ਗੀ ਉਹ ਫਿਰ ਤਾਂ ਕਹਿ ਸਕਦੇ ਹਾਂ, ਜੇ ਆਵਾਜ਼ ਆ ਜਾਂਦੀ ਲੋਕਾਂ ਲਈ ਅਸੀਂ ਵੀ ਕਹਿੰਦੇ ਵੀ ਹਾਂ ਤਾਂ ਵਿਕਾਸ ਨਹੀਂ ਤਾਂ ਹੋਇਆ, ਇਹ ਚਾਹੁੰਦੇ ਸੀ ਪਰ ਸਰਕਾਰ ਨਹੀਂ ਸੀ ਸੁਣਦੀ, ਸਾਡੇ ਲਈ ਹਾਂ ਦਾ ਨਾਰਾ ਮਾਰਿਆ। ਫਿਰ ਅਸੀਂ ਕੱਲ੍ਹ ਨੂੰ ਕਹਿੰਦੇ ਵੀ ਹੁਣ ਸਰਕਾਰ ਦੀ ਗਲਤੀ ਹੈ ਵੀ ਉਹਨਾਂ ਨੇ ਤਾਂ ਆਵਾਜ਼ ਉਠਾਈ ਹੈ, ਹੁਣ ਕੀ ਅੰਦਰਲੀ ਗੱਲ ਹੈ ਇਹਦੇ ਬਾਰੇ ਹੁਣ ਕੀ ਕੋਈ ਕਹੂਗਾ ਜੀ।
ਬਿਲਕੁਲ, ਸੋ ਲੋਕ ਸਮਝ ਨਹੀਂ ਪਾ ਰਹੇ ਕਿ ਜੋ ਕੁਝ ਬੀਤੇ ਦਿਨਾਂ ਦੇ ਵਿੱਚ ਵਾਪਰਿਆ ਉਹਦਾ ਆਖਰ ਕਾਰਨ ਕੀ ਸੀ। ਪਹਿਲਾਂ ਅਸਤੀਫਾ ਦਿੱਤਾ ਜਾਂਦਾ ਹੈ, ਸਿਆਸਤ ਛੱਡ ਦਿੱਤੀ ਜਾਂਦੀ ਹੈ, ਫਿਰ ਅਸਤੀਫਾ ਨਾਮਨਜ਼ੂਰ ਹੋ ਜਾਂਦਾ, ਫਿਰ ਅਸਤੀਫਾ ਵਾਪਸ ਹੋ ਜਾਂਦਾ, ਫਿਰ ਉਸ ਤੋਂ ਬਾਅਦ ਸਰ ਪਾਰਟੀ ਦੇ ਨਾਲ ਸਹਿਮਤੀ ਹੋ ਜਾਂਦੀ ਆ। ਇਸ ਸਭ ਦਰਮਿਆਨ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਆਖਰ ਅਸਤੀਫਾ ਦੇਣ ਦੀ ਵਜ੍ਹਾ ਕੀ ਸੀ, ਸਿਆਸਤ ਛੱਡਣ ਦੀ ਵਜ੍ਹਾ ਕੀ ਸੀ, ਮਨ ਭਾਰੀ ਕਿਉਂ ਹੋਇਆ ਸੀ ਜਾਂ ਹੁਣ ਉਹ ਹਲਕਾ ਕਿਉਂ ਹੋ ਗਿਆ, ਕਿਹਨੇ ਆ ਕੇ ਮਨ ਹਲਕਾ ਕਰਤਾ, ਆਖਰ ਵਿੱਚ ਦੀ ਗੱਲ ਕੀ ਸੀ, ਉਹ ਲੋਕ ਸਮਝਣ ਤੋਂ ਅਜੇ ਤੱਕ ਅਸਮਰੱਥ ਆ। ਕੀ ਹੁਣ ਬੀਬਾ ਅਨਮੋਲ ਗਗਨ ਮਾਨ ਹੋਰੀ ਇਹਦੇ ਉੱਤੇ ਕੋਈ ਚਾਨਣਾ ਪਾਉਣਗੇ ਜਾਂ ਨਹੀਂ ਪਾਉਣਗੇ, ਜਾਂ ਫਿਰ ਲੋਕ ਇਸ ਗੱਲ ਦੇ ਵਿੱਚ ਆਪ ਹੀ ਉਲਝੇ ਹੋਏ ਰਹਿਣਗੇ ਕਿ ਆਖਰ ਹੋਇਆ ਕੀ ਸੀ, ਬਣਿਆ ਕੀ ਸੀ, ਇਹ ਕਿਉਂ ਹੋਇਆ, ਕਾਰਨ ਕੀ ਰਹੇ, ਜਾਂ ਲੋਕ ਇਸ ਦੇ ਵਿੱਚ ਹੀ ਆਪਸ ਦੇ ਵਿੱਚ ਹੀ ਇਹ ਸੋਚਾਂ, ਆਪਸ ਦੇ ਵਿੱਚ ਹੀ ਚਰਚਾਵਾਂ ਕਰਨ ਜੋਗੇ ਰਹਿ ਜਾਣਗੇ। ਪਰ ਇਸ ਦੇ ਵਿੱਚ ਇੱਕ ਉਲਝਣ ਲੋਕਾਂ ਦੇ ਵਿੱਚ ਜ਼ਰੂਰ ਬਣੀ ਹੈ, ਚਰਚਾਵਾਂ ਜ਼ਰੂਰ ਛਿੜੀਆਂ ਤੇ ਅਸਤੀਫਾ ਵਾਪਸ ਹੋਣ ਦੇ ਨਾਲ ਉਹ ਚਰਚਾਵਾਂ ਖਤਮ ਹੋਣਗੀਆਂ ਜਾਂ ਫਿਰ ਸਤਾਈ ਤੱਕ ਇਹ ਚਰਚਾਵਾਂ ਚੱਲਦੀਆਂ ਰਹਿਣਗੀਆਂ ਕਿ ਖਰੜ ਤੋਂ ਵਿਧਾਇਕਾਂ ਨੇ ਅਸਤੀਫਾ ਵੀ ਦਿੱਤਾ ਸੀ, ਉਸ ਦੇ ਪਿੱਛੇ ਉਹਨਾਂ ਦੇ ਨਿੱਜੀ ਮੰਤਵ ਰਹੇ ਜਾਂ ਲੋਕਾਂ ਦੇ ਹਿੱਤ ਦੇ ਵਿੱਚ ਰਿਹਾ, ਉਸ ਦੇ ਉੱਤੇ ਚਰਚਾਵਾਂ ਕਿਸ ਤਰ੍ਹਾਂ ਦੀ ਚੱਲਦੀਆਂ ਉਹ ਉਸ ਦੇ ਉੱਤੇ ਨਿਗਾਹ ਬਣੀ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.